ਪੰਜ ਸਾਲ ਵਿੱਚ ਦੋ ਸੌ ਸਤਾਰਾਂ ਕਤਲ ਕਰਨ ਵਾਲਾ ਕੌਣ ਸੀ ਦੀਪਾ ਹੇਰਾਂ? ਉੱਨੀ ਸੌ ਬਾਨਵੇਂ 'ਚ ਸਰਕਾਰ ਨੇ ਉਸ ਨੂੰ ਫੜਨ ਤੇ ਕਿਉਂ ਰੱਖਿਆ ਪੰਦਰਾਂ ਲੱਖ ਦਾ ਇਨਾਮ? ਪੰਜਾਬ ਦੇ ਮਸ਼ਹੂਰ ਕਲਾਕਾਰ ਅਮਰ ਸਿੰਘ ਚਮਕੀਲੇ ਨੂੰ ਮਾਰਨ ਪਿੱਛੇ ਕਿਵੇਂ ਸੀ ਦੀਪਾ ਹੇਰਾਂ ਦਾ ਹੱਥ? ਆਪਦੀ ਜਵਾਨੀ ਵਿੱਚ ਹੀ ਕਿਉਂ ਆਪਦੀ ਮੌਤ ਨੂੰ ਆਪ ਹੀ ਚੁਣ ਲਿਆ ਸੀ ਦੀਪਾ ਹੇਰਾਂ ਨੇ? ਕਿਉਂ ਚੁਣਿਆ ਇਹ ਰਾਹ ਤੇ ਕੀ ਹੈ ਇਸ ਦੀ ਪੂਰੀ ਕਹਾਣੀ? ਅੱਜ ਇਸ ਵੀਡੀਓ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਭਾਈ ਦੀਪਾ ਹੇਰਾਂ ਦਾ ਪੂਰਾ ਨਾਮ ਗੁਰਦੀਪ ਸਿੰਘ ਹੇਰਾਂ ਸੀ। ਲੋਕ ਪਿਆਰ ਨਾਲ ਦੀਪ ਹੇਰਾਂ ਤੇ ਭਾਈ ਦੀਪਾ ਹੇਰਾਂ ਹੀ ਕਹਿੰਦੇ ਸੀ। ਭਾਈ ਦੀਪਾ ਹੇਰਾਂ ਦਾ ਜਨਮ ਜਲੰਧਰ ਦੇ ਪਿੰਡ ਹੇਰਾਂ ਵਿੱਚ ਹੋਇਆ। ਇਹਨਾਂ ਦੇ ਪਿਤਾ ਸਰਦਾਰ ਸੁਰਜੀਤ ਸਿੰਘ ਭਾਰਤੀ ਸਮੁੰਦਰੀ ਫੌਜ ਵਿੱਚ ਆਪਣੀ ਸੇਵਾ ਨਿਭਾ ਰਹੇ ਸੀ। ਭਾਈ ਦੀਪਾ ਹੇਰਾਂ ਦੇ ਦੋ ਭਰਾ ਤੇ ਦੋ ਭੈਣਾਂ ਸਨ। ਭਾਈ ਦੀਪਾ ਹੇਰਾਂ ਬਚਪਨ ਤੋਂ ਹੀ ਸ਼ਰਾਰਤੀ ਜਵਾਕਾਂ ਦੀ ਗਿਣਤੀ।